ParvasiNews Channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡੀਅਨ ਟਰੱਕਿੰਗ ਅਲਾਇੰਸ ਦੀ ਸਰਕਾਰ ਨੂੰ ਅਪੀਲ, ਟਰੱਕਿੰਗ ਸੁਰੱਖਿਆ ਅਤੇ ਲਾਇਸੈਂਸਿੰਗ ਉੱਤੇ ਹੋਵੇਗੀ ਕਾਰਵਾਈ। ਟਰੱਕ ਡਰਾਈਵਰ ਉੱਤੇ ਅਮਰੀਕਾ ਵੀਜ਼ਾ ਪਾਬੰਦੀ ਤੋਂ ਬਾਅਦ ਆਇਆ ਫੈਸਲਾ। ਕੈਨੇਡੀਅਨ ਸੰਘੀ ਅਦਾਲਤ ਭਾਰਤੀ ਜੋੜੇ ਨੂੰ ਝਟਕਾ, ਅਸਾਈਲਮ ਦਾਅਵਿਆਂ ਨੂੰ ਕੀਤਾ ਰੱਦ। 2018 ਚ ਅਸਥਾਈ ਨਿਵਾਸੀ ਵੀਜ਼ਾ ਉੱਤੇ ਆਏ ਸੀ ਕੈਨੇਡਾ। BC ਨੇ ਕਿਰਾਏ ਵਿੱਚ ਵਾਧੇ ਨੂੰ ਕੀਤਾ ਸੀਮਤ, 2026 ਦੇ ਲਈ 2.3% ਤੱਕ ਕੀਤਾ ਸੀਮਤ, ਅਦਾਇਗੀ ਤੇ ਹੋਰ ਵਿਵਾਦਾਂ ਦਾ ਘਟਾਇਆ ਸਮਾਂ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਕੈਨੇਡੀਅਨ ਟਰੱਕਿੰਗ ਅਲਾਇੰਸ ਓਟਾਵਾ ਅਤੇ ਸੂਬਾਈ ਸਰਕਾਰ ਨੂੰ ਫਲੋਰੀਡਾ ਦੇ ਵਿੱਚ ਇੱਕ ਘਾਤਕ ਟੱਕਰ ਤੋਂ ਬਾਅਦ ਟਰੱਕ ਡਰਾਈਵਰ ਲਾਇਸੈਂਸਿੰਗ ਅਤੇ ਸੁਰੱਖਿਆ ਨਿਗਰਾਨੀ ਤੇ ਤੁਰੰਤ ਕਾਰਵਾਈ ਕਰਨ ਦੀ ਅਪੀਲ ਕਰ ਰਿਹਾ ਹੈ, ਜਿਸ ਦੀ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਤਿੱਖੀ ਆਲੋਚਨਾ ਕੀਤੀ ਗਈ ਹੈ। ਇਸ ਹਫ਼ਤੇ ਅਮਰੀਕਾ ਆਵਾਜਾਈ ਸਕੱਤਰ ਸੀਨ ਪੀ ਡਫੀ ਨੇ ਕਿਹਾ ਹੈ ਕਿ ਮੁੱਢਲੀ ਜਾਂਚ ਵਿੱਚ ਕਈ ਰਾਜਾਂ ਦੁਆਰਾ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਦੇ ਤਰੀਕੇ ਵਿੱਚ ਗੰਭੀਰ ਲਾਲ ਝੰਡੇ ਸਾਹਮਣੇ ਆਏ ਨੇ। ਘੰਟਿਆਂ ਬਾਅਦ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਟਰੱਕ ਡਰਾਈਵਰਾਂ ਦੇ ਸਾਰੇ ਵੀਜ਼ੇ ਮੁਅੱਤਲ ਕਰਨ ਦਾ ਐਲਾਨ ਕਰਦੇ ਹੋਏ ਕਿਹਾ ਕਿ ਟਰੈਕਟਰ ਟ੍ਰੇਲਰ ਚਲਾਉਣ ਵਾਲੇ ਵਿਦੇਸ਼ੀ ਡਰਾਈਵਰਾਂ ਅਮਰੀਕੀ ਜਾਨਾਂ ਅਤੇ ਨੌਕਰੀਆਂ ਦੇ ਲਈ ਜੋਖਮ ਪੈਦਾ ਕਰ ਰਹੇ ਨੇ। ਦੱਸ ਦਈਏ, ਇਹ ਪਾਬੰਦੀਆਂ ਇਸ ਵੇਲੇ ਕੈਨੇਡੀਅਨ ਟਰੱਕਰਾਂ ਉੱਤੇ ਲਾਗੂ ਨਹੀਂ ਹੁੰਦੀਆਂ। ਫਿਰ ਵੀ CTA ਨੇ ਕਿਹਾ ਕਿ ਕੈਨੇਡਾ ਨੂੰ ਇਸੇ ਤਰ੍ਹਾਂ ਦੇ ਉਪਾਵਾਂ ਦਾ ਸਾਹਮਣਾ ਕਰਨ ਦਾ ਜੋਖਮ ਹੈ, ਜਦੋਂ ਤੱਕ ਉਦਯੋਗ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਮੁੱਦਿਆਂ ਨੂੰ ਹੱਲ ਨਹੀਂ ਕੀਤਾ ਜਾਂਦਾ। ਦੱਸ ਦਈਏ, ਦੁਖਾਂਤ ਇੱਕ ਜਾਗਣ ਵਾਲੀ ਘੰਟੀ ਵਜੋਂ ਕੰਮ ਕਰਨਾ ਚਾਹੀਦਾ ਹੈ, ਅਲਾਇੰਸ ਨੇ ਕਿਹਾ, ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਕਿ ਸਰਕਾਰਾਂ ਨੂੰ ਨਿਯਮਕਾਂ ਨੂੰ ਲਾਗੂ ਕਰਨ, ਗੈਰ ਪਾਲਣਾ ਕਰਨ ਵਾਲੇ ਆਪਰੇਟਰਾਂ ਉੱਤੇ ਕਾਰਵਾਈ ਕਰਨ ਅਤੇ ਲਾਇਸੈਂਸਿੰਗ ਨਿਗਰਾਨੀ ਨੂੰ ਮਜ਼ਬੂਤ ਕਰਨ ਦੇ ਲਈ ਸ਼ਕਤੀ ਪ੍ਰਦਾਨ ਕਰਨੀ ਚਾਹੀਦੀ ਹੈ। ਕੈਨੇਡੀਅਨ ਸਿਸਟਮ ਬਾਰੇ ਚਿੰਤਾਵਾਂ ਕੋਈ ਨਵੀਂ ਗੱਲ ਨਹੀਂ ਹੈ। 2025 ਦੀ CBC ਜਾਂਚ ਨੇ ਵਪਾਰਕ ਡਰਾਈਵਰ ਸਿਖਲਾਈ ਵਿੱਚ ਵਿਆਪਕ ਸਮੱਸਿਆਵਾਂ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਅਣਉਚਿਤ ਮੁਕਾਬਲਾ, ਘਟੀਆ ਪ੍ਰੋਗਰਾਮ ਅਤੇ ਲਾਇਸੈਂਸ ਪ੍ਰਾਪਤ ਕਰਨ ਦੇ ਲਈ ਵਰਤੇ ਜਾਂਦੇ ਰਿਸ਼ਵਤਖੋਰੀ ਅਤੇ ਜਾਅਲੀ ਦਸਤਾਵੇਜ਼ਾਂ ਦੀਆਂ ਰਿਪੋਰਟਾਂ ਸ਼ਾਮਲ ਨੇ। CTA ਨੇ ਚੇਤਾਵਨੀ ਦਿੱਤੀ ਹੈ ਕਿ ਅਸੁਰੱਖਿਅਤ ਅਤੇ ਅਨੈਤਿਕ ਫਲਾਈਟਾਂ ਦੀ ਆਮਦ ਨੇ ਹਾਈਵੇ ਤੇ ਸੁਰੱਖਿਆ ਖਤਰੇ ਪੈਦਾ ਕਰਦੇ ਹੋਏ ਜਾਇਜ਼ ਕੈਰੀਅਰਾਂ ਨੂੰ ਨੁਕਸਾਨ ਪਹੁੰਚਾ ਦਿੱਤਾ ਹੈ। ਦੱਸ ਦਈਏ, ਜੁਲਾਈ ਦੇ ਵਿੱਚ CTA ਨੇ ਸੰਘੀ ਅਤੇ ਸੂਬਾਈ ਅਧਿਕਾਰੀਆਂ ਨੂੰ ਇੱਕ ਵਿਸਤ੍ਰਿਤ ਸੁਰੱਖਿਆ ਯੋਜਨਾ ਸੌਂਪੀ, ਜਿਹਦੇ ਵਿੱਚ ਨਿਗਰਾਨੀ ਅਤੇ ਡਰਾਈਵਰ ਪੇਸ਼ੇਵਰਤਾ ਨੂੰ ਮਜ਼ਬੂਤ ਕਰਨ ਦੇ ਲਈ ਸੁਧਾਰਾਂ ਦੀ ਰੂਪਰੇਖਾ ਦਿੱਤੀ ਗਈ ਸੀ। ਇਸ ਦੇ ਪ੍ਰਸਤਾਵਾਂ ਦੇ ਵਿੱਚ ਇੱਕ ਜਾਣਿਆ ਪਛਾਣਿਆ ਰੁਜ਼ਗਾਰਦਾਤਾ ਪ੍ਰੋਗਰਾਮ ਹੈ, ਜੋ ਬੇਈਮਾਨ ਕੈਰੀਅਰਾਂ ਨੂੰ ਇਮੀਗ੍ਰੇਸ਼ਨ ਸਟਰੀਮਾਂ ਤੱਕ ਪਹੁੰਚ ਕਰਨ ਤੋਂ ਰੋਕੇਗਾ।
Alliance transportation, immigration, labour, tax ਅਤੇ ਪੁਲਿਸ ਏਜੰਸੀਆਂ ਵਿਚਕਾਰ ਵਧੇਰੇ ਤਾਲਮੇਲ ਦੇ ਲਈ ਵੀ ਦਬਾਅ ਪਾ ਰਿਹਾ ਹੈ, ਤਾਂ ਜੋ ਦੁਰਵਿਵਹਾਰ ਨੂੰ ਜੜ੍ਹੋਂ ਪੁੱਟਿਆ ਜਾ ਸਕੇ ਅਤੇ ਖੇਤਰ ਵਿੱਚ ਵਿਵਸਥਾ ਬਹਾਲ ਕੀਤੀ ਜਾ ਸਕੇ। ਜਦੋਂ ਕਿ ਅਮਰੀਕਾ ਨੇ ਕੈਨੇਡੀਅਨ ਫਲੀਟਾਂ ਨੂੰ ਅਮਰੀਕੀ ਸੜਕਾਂ ਤੇ ਸਭ ਤੋਂ ਸੁਰੱਖਿਅਤ ਆਪਰੇਟਰਾਂ ਦੇ ਵਿੱਚੋਂ ਇੱਕ ਮੰਨਿਆ ਹੈ। ਸੀਟੀਏ ਨੇ ਚੇਤਾਵਨੀ ਦਿੱਤੀ ਹੈ ਕਿ ਵਿਆਪਕ ਪਾਬੰਦੀਆਂ ਹਜੇ ਵੀ ਉਹਨਾਂ ਪਾਲਣਾ ਕਰਨ ਵਾਲੇ ਕੈਰੀਅਰਾਂ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਜੋ ਸਰਹੱਦ ਪਾਰ ਵਪਾਰ ਦੀ ਰੀੜ੍ਹ ਦੀ ਹੱਡੀ ਬਣਦੇ ਨੇ। ਸਮੂਹ ਨੇ ਜ਼ੋਰ ਦੇ ਕੇ ਕਿਹਾ ਕਿ ਕਾਰਵਾਈ ਨਾ ਕਰਨ ਦੇ ਨਾਲ ਕਾਨੂੰਨ ਦੀ ਪਾਲਣਾ ਕਰਨ ਵਾਲੀਆਂ ਕੰਪਨੀਆਂ ਅਤੇ ਡਰਾਈਵਰਾਂ ਨੂੰ ਸਜ਼ਾ ਮਿਲੇਗੀ, ਜਦੋਂ ਕਿ ਠੱਗ ਆਪਰੇਟਰਾਂ ਨੂੰ ਕਰਮਚਾਰੀਆਂ ਦਾ ਸ਼ੋਸ਼ਣ ਕਰਨਾ ਅਤੇ ਜਨਤਕ ਸੁਰੱਖਿਆ ਨੂੰ ਕਮਜ਼ੋਰ ਕਰਨਾ ਜਾਰੀ ਰੱਖਣ ਦੀ ਆਗਿਆ ਮਿਲੇਗੀ। ਇੱਕ ਕੈਨੇਡੀਅਨ ਸੰਘੀ ਅਦਾਲਤ ਨੇ ਇੱਕ ਭਾਰਤੀ ਜੋੜੇ ਦੇ ਸ਼ਰਨ ਦੇ ਦਾਅਵਿਆਂ ਨੂੰ ਰੱਦ ਕਰਨ ਦਾ ਸਮਰਥਨ ਕੀਤਾ ਹੈ ਅਤੇ ਕਿਹਾ ਹੈ ਕਿ ਜੇਕਰ ਉਹ ਇੱਥੇ ਆਪਣੀਆਂ ਵੱਖਵਾਦੀ ਪੱਖੀ ਗਤੀਵਿਧੀਆਂ ਕਰਨ ਵਾਪਸ ਚਲੇ ਜਾਂਦੇ ਨੇ, ਤਾਂ ਭਾਰਤ ਵਿੱਚ ਅਤਿਆਚਾਰ ਦਾ ਖਤਰਾ ਹੋਣ ਦਾ ਉਹਨਾਂ ਦਾ ਦਾਅਵਾ ਧੋਖਾ ਸੀ। ਸੋਮਵਾਰ ਨੂੰ ਮੌਂਟਰੀਅਲ ਦੇ ਵਿੱਚ ਦਿੱਤੇ ਗਏ ਇੱਕ ਫੈਸਲੇ ਦੇ ਵਿੱਚ ਫੈਡਰਲ ਕੋਰਟ ਦੇ ਜੱਜ ਬੇਨੋਇਟ ਐਮ ਡਚੇਸਨੇ ਨੇ ਕੈਨੇਡਾ ਦੇ ਸ਼ਰਨਾਰਥੀ ਬੋਰਡ ਦੇ ਸ਼ਰਨਾਰਥੀ ਅਪੀਲ ਡਿਵੀਜ਼ਨ ਦੇ ਲਈ ਕ੍ਰਮਵਾਰ 15 ਫਰਵਰੀ 2024 ਨੂੰ ਸ਼ਰਨਾਰਥੀ ਸੁਰੱਖਿਆ ਡਿਵੀਜ਼ਨ ਦੁਆਰਾ ਦਿੱਤੇ ਗਏ ਪਿਛਲੇ ਫੈਸਲੇ ਨੂੰ ਬਰਕਰਾਰ ਰੱਖਣਾ ਵਾਜਬ ਪਾਇਆ। ਮੁੱਖ ਬਿਨੈਕਾਰ 38 ਸਾਲਾ ਅਮਨਦੀਪ ਸਿੰਘ ਅਤੇ ਉਸਦੀ ਪਤਨੀ ਅਤੇ ਸਹਿ ਬਿਨੈਕਾਰ 32 ਸਾਲਾ ਕਵਲਦੀਪ ਕੌਰ ਨੇ ਆਰਪੀਡੀ ਦੇ ਸਾਹਮਣੇ ਪੇਸ਼ ਹੋਣ ਤੋਂ ਪਹਿਲਾਂ ਆਪਣੀ ਅਸਲ ਸ਼ਰਨ ਅਰਜ਼ੀ ਦੇ ਵਿੱਚ ਸੋਧ ਕੀਤਾ ਸੀ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਕੈਨੇਡਾ ਵਿੱਚ ਰਹਿੰਦਿਆਂ ਵੱਖਵਾਦੀ ਲਹਿਰ ਦੇ ਵਿੱਚ ਵਿਸ਼ਵਾਸੀ ਬਣ ਗਏ ਸਨ ਅਤੇ ਉਹਨਾਂ ਦੇ ਬਦਲੇ ਹੋਏ ਰਾਜਨੀਤਿਕ ਵਿਚਾਰਾਂ ਕਾਰਨ ਭਾਰਤ ਵਿੱਚ ਉਹਨਾਂ ਨੂੰ ਸਤਾਇਆ ਜਾਵੇਗਾ। ਉਹਨਾਂ ਨੇ ਅਦਾਲਤ ਦੇ ਫੈਸਲੇ ਅਨੁਸਾਰ ਸਿੱਖਸ ਫਾਰ ਜਸਟਿਸ ਸੰਗਠਨ ਦੁਆਰਾ ਜਾਰੀ ਕੀਤੇ ਗਏ ਵਿਰੋਧ ਪ੍ਰਦਰਸ਼ਨ ਦੀਆਂ ਫੋਟੋਆਂ ਅਤੇ ਪੰਜਾਬ ਰੈਫਰੈਂਡਮ ਵੋਟਰ ਰਜਿਸਟ੍ਰੇਸ਼ਨ ਕਾਰਡ ਪੇਸ਼ ਕੀਤੇ। ਪਰ ਆਰਪੀਡੀ ਨੇ ਪਾਇਆ ਕਿ ਵੱਖਵਾਦੀ ਦੇ ਕਾਰਜ ਦੇ ਵਿੱਚ ਜੋੜੇ ਦੀ ਸ਼ਮੂਲੀਅਤ ਅਸਲ ਦੇ ਵਿੱਚ ਇਸ ਤਰੀਕੇ ਦੇ ਨਾਲ ਕੀਤੀ ਗਈ ਸੀ, ਜਿਸ ਨੇ ਲਹਿਰ ਦੇ ਵਿੱਚ ਹੀ ਸੱਚਾਈ ਦੀ ਘਾਟ ਨੂੰ ਉਜਾਗਰ ਕੀਤਾ। ਆਰਏਡੀ ਨੇ ਸਹਿਮਤੀ ਪ੍ਰਗਟ ਕਰਦੇ ਹੋਏ ਦਾਅਵੇ ਨੂੰ ਕਪਟ ਅਤੇ ਚੰਗੇ ਵਿਸ਼ਵਾਸ ਦੀ ਘਾਟ ਕਿਹਾ। ਇਸ ਹਫ਼ਤੇ ਸੰਘੀ ਅਦਾਲਤ ਦੁਆਰਾ ਉਹਨਾਂ ਨੂੰ ਖੋਜਾਂ ਦੀ ਪੁਸ਼ਟੀ ਕੀਤੀ ਗਈ ਹੈ। ਦੱਸ ਦਈਏ, ਜੋੜੇ ਨੇ ਸ਼ੁਰੂ ਦੇ ਵਿੱਚ ਦਾਅਵਾ ਕੀਤਾ ਸੀ ਕਿ ਭਾਰਤ ਵਿੱਚ ਉਹਨਾਂ ਨੂੰ ਇੱਕ ਗੁਆਂਢੀ ਦੇ ਨਾਲ ਜਾਇਦਾਦ ਦੇ ਮਾਮਲਿਆਂ ਅਤੇ ਉਸਦੇ ਰਾਜਨੀਤਿਕ ਰੁਤਬੇ ਨੂੰ ਲੈ ਕੇ ਹੋਈ ਲੜਾਈ ਦੇ ਕਾਰਨ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਨਤੀਜੇ ਵਜੋਂ ਪੁਲਿਸ ਪਰੇਸ਼ਾਨ ਹੋਈ ਸੀ। ਅਦਾਲਤ ਦੇ ਦਸਤਾਵੇਜ਼ਾਂ ਵਿੱਚ ਦੱਸਿਆ ਗਿਆ ਹੈ ਕਿ ਬਿਨੈਕਾਰ ਦਾਅਵਾ ਕਰਦੇ ਨੇ ਕਿ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ, ਧਮਕੀ ਦਿੱਤੀ ਗਈ, ਅੱਤਵਾਦ ਦਾ ਦੋਸ਼ ਲਗਾਇਆ ਗਿਆ, ਕੁੱਟਿਆ ਗਿਆ, ਸਹਿਯੋਗੀ ਬਿਨੈਕਾਰ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ ਅਤੇ ਉਸ ਦੇ ਉਂਗਲਾਂ ਦੇ ਨਿਸ਼ਾਨ ਅਤੇ ਦਸਤਖਤ ਲਏ ਗਏ ਸਨ। ਦੱਸ ਦਈਏ, ਉਹ 2018 ਦੇ ਵਿੱਚ ਦਿੱਲੀ ਗਏ ਸਨ ਅਤੇ ਉਸੇ ਸਾਲ ਜੂਨ ਦੇ ਵਿੱਚ ਅਸਥਾਈ ਨਿਵਾਸੀ ਵੀਜ਼ਾ ਉੱਤੇ ਕੈਨੇਡਾ ਪਹੁੰਚੇ ਸੀ। ਹਾਲਾਂਕਿ ਆਰਪੀਡੀ ਅਤੇ ਆਰਏਡੀ ਦੋਵਾਂ ਨੇ ਦੋਸ਼ਾਂ ਦੀ ਵੈਧਤਾ ਉੱਤੇ ਸਵਾਲ ਚੁੱਕੇ ਸਨ। ਜੱਜ ਡਚੇਸਨੇ ਨੇ ਆਪਣੇ ਫੈਸਲੇ ਵਿੱਚ ਕਿਹਾ, ਬਿਨੈਕਾਰਾਂ ਨੇ ਇਹ ਸਥਾਪਿਤ ਨਹੀਂ ਕੀਤਾ ਕਿ ਫੈਸਲਾ ਗੈਰ ਵਾਜਬ ਹੈ। ਅਦਾਲਤ ਵੱਲੋਂ ਆਰਏਡੀ ਦੇ ਫੈਸਲੇ ਵਿੱਚ ਦਖਲ ਦੇਣ ਦਾ ਕੋਈ ਆਧਾਰ ਨਹੀਂ ਹੈ। ਸੰਘੀ ਸਰਕਾਰ ਨੇ ਇਮੀਗ੍ਰੇਸ਼ਨ ਅਤੇ ਨਾਗਰਿਕਤਾ ਮੰਤਰੀ ਵੱਲੋਂ ਜੋੜੇ ਦੀ ਸ਼ਰਨ ਦੀ ਬੇਨਤੀ ਨੂੰ ਰੱਦ ਕਰ ਦਿੱਤਾ। ਹਾਲਾਂਕਿ ਉਸਨੇ ਇਸ ਕੇਸ ਬਾਰੇ ਖਾਸ ਤੌਰ ਤੇ ਗੱਲ ਨਹੀਂ ਕੀਤੀ। ਮਿਸੀਸਾਗਾ ਅਦਾਲਤੀ ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਿਧਾਂ ਨੇ ਸਪਸ਼ਟ ਕੀਤਾ ਕਿ ਸ਼ਰਨ ਉਹਨਾਂ ਲੋਕਾਂ ਦੇ ਲਈ ਹੈ ਜੋ ਅਸਲ ਦੇ ਵਿੱਚ ਅਤਿਆਚਾਰ ਦੇ ਖਤਰੇ ਦਾ ਸਾਹਮਣਾ ਕਰ ਰਹੇ ਨੇ। ਇੰਨਾ ਹੀ ਨਹੀਂ, ਉਹਨੇ ਅੱਗੇ ਕਿਹਾ ਕਿ ਕੈਨੇਡੀਅਨ ਸਿਸਟਮ ਝੂਠੇ ਦਾਅਵਿਆਂ ਦੇ ਨਾਲ ਗ੍ਰਸਤ ਹੈ, ਜਿਸ ਦੇ ਨਤੀਜੇ ਵਜੋਂ ਸੱਚੇ ਦਾਅਵੇਦਾਰਾਂ ਨੂੰ ਨੁਕਸਾਨ ਪਹੁੰਚਦਾ ਹੈ। ਮਕਾਨ ਮਾਲਕਾਂ ਨੂੰ ਅਗਲੇ ਸਾਲ BC ਦੇ ਵਿੱਚ ਰਿਹਾਇਸ਼ੀ ਕਿਰਾਏ ਦੇ ਵਿੱਚ ਸਿਰਫ 2.3% ਵਾਧਾ ਕਰਨ ਦੀ ਇਜਾਜ਼ਤ ਹੋਵੇਗੀ। ਹਾਊਸਿੰਗ ਅਤੇ ਮਿਊਨਿਸਪਲ ਮਾਮਲਿਆਂ ਦੇ ਮੰਤਰੀ ਕ੍ਰਿਸਟੀਨ ਬੋਇਲ ਨੇ ਕਿਹਾ ਕਿ BC ਇੱਕ ਅਸਧਾਰਨ ਜਗ੍ਹਾ ਹੈ, ਪਰ ਵਧਦੀਆਂ ਲਾਗਤਾਂ ਤੇ ਆਰਥਿਕ ਅਨਿਸ਼ਚਿਤਤਾ ਦੇ ਨਾਲ ਬਹੁਤ ਸਾਰੇ ਲੋਕ ਆਪਣੇ ਬਜਟ ਦੇ ਅਨੁਕੂਲ ਰਿਹਾਇਸ਼ ਲੱਭਣ ਦੇ ਲਈ ਸੰਘਰਸ਼ ਕਰਦੇ ਨੇ। ਕਿਰਾਏ ਵਾਧੇ ਨੂੰ ਮਹਿੰਗਾਈ ਦੇ ਨਾਲ ਜੋੜ ਕੇ ਅਸੀਂ ਬਜ਼ੁਰਗਾਂ, ਪਰਿਵਾਰਾਂ ਅਤੇ ਵਿਅਕਤੀਆਂ ਦੇ ਲਈ ਰਿਹਾਇਸ਼ੀ ਲਾਗਤਾਂ ਨੂੰ ਪ੍ਰਬੰਧਨ ਯੋਗ ਰੱਖ ਰਹੇ ਹਾਂ, ਜਦੋਂ ਕਿ ਉਹਨਾਂ ਨੂੰ ਅਣਉਚਿਤ ਵਾਧੇ ਤੋਂ ਵਧਾਉਂਦੇ ਹਾਂ। ਇਸ ਦੇ ਨਾਲ ਹੀ ਇਹ ਵਾਧਾ ਮਕਾਨ ਮਾਲਕਾਂ ਨੂੰ ਕਿਰਾਏ ਦੀ ਸਪਲਾਈ ਬਣਾਈ ਰੱਖਣ ਦੇ ਲਈ ਆਪਣੀਆਂ ਜਾਇਦਾਦਾਂ ਵਿੱਚ ਨਿਵੇਸ਼ ਕਰਨ ਦੀ ਆਗਿਆ ਦਿੰਦਾ ਹੈ। ਇਹ ਲਗਾਤਾਰ ਦੂਜਾ ਸਾਲ ਹੈ ਜਦੋਂ ਵੱਧ ਤੋਂ ਵੱਧ ਵਾਧਾ ਖਪਤਕਾਰ ਮੂਲ ਸੂਚਕਾਂਕ ਦੇ ਨਾਲ ਜੋੜਿਆ ਗਿਆ। 2024 ਦੇ ਵਿੱਚ ਸੀਮਾ 3.5% ਤੇ ਨਿਰਧਾਰਤ ਕੀਤੀ ਗਈ ਸੀ, ਜੋ ਕਿ 5.6% ਮਹਿੰਗਾਈ ਦਰ ਤੋਂ ਬਹੁਤ ਘੱਟ ਹੈ। 2018 ਤੋਂ ਪਹਿਲਾਂ ਮਕਾਨ ਮਾਲਕ ਮਹਿੰਗਾਈ ਤੋਂ 2% ਵਾਧੂ ਕਿਰਾਏ ਵਧਾ ਸਕਦੇ ਸਨ, ਜਿਸ ਦੇ ਨਾਲ ਔਸਤ BC ਪਰਿਵਾਰ ਨੂੰ ਸਾਲਾਨਾ ਸੈਂਕੜੇ ਵਾਧੂ ਡਾਲਰ ਖਰਚਣੇ ਪੈਂਦੇ ਸੀ। 2026 ਦਾ ਕਿਰਾਏ ਵਿੱਚ ਵਾਧਾ 1 ਜਨਵਰੀ 2026 ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਹੁਣ ਇਸ ਦਾ ਐਲਾਨ ਕਰਕੇ ਮਕਾਨ ਮਾਲਕਾਂ ਦੇ ਕੋਲ ਘੱਟੋ-ਘੱਟ 3 ਮਹੀਨਿਆਂ ਦਾ ਨੋਟਿਸ ਦੇਣ ਦਾ ਸਮਾਂ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਦੀ ਆਗਿਆ ਮਿਲਦੀ ਹੈ। 2017 ਤੋਂ ਸੂਬੇ ਨੇ ਕਿਰਾਏਦਾਰਾਂ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਕਿ ਮਕਾਨ ਮਾਲਕ ਸਮੱਸਿਆ ਵਾਲੇ ਕਿਰਾਏਦਾਰਾਂ ਦਾ ਪ੍ਰਬੰਧਨ ਕਰ ਸਕਣ। ਉਪਾਵਾਂ ਨੇ ਗੈਰ ਕਾਨੂੰਨੀ ਕਿਰਾਏਦਾਰਾਂ ਨੂੰ ਰੋਕਣ ਵਿੱਚ ਮਦਦ ਕੀਤੀ ਹੈ ਅਤੇ ਸਾਲਾਨਾ ਕਿਰਾਏਦਾਰ ਦਾ ਟੈਕਸ ਕ੍ਰੈਡਿਟ ਘੱਟ ਅਤੇ ਦਰਮਿਆਨੀ ਆਮਦ ਵਾਲੇ ਕਿਰਾਏਦਾਰਾਂ ਨੂੰ $400 ਪ੍ਰਦਾਨ ਕਰਦਾ ਹੈ। BC Canada ਦਾ ਪਹਿਲਾ ਸੂਬਾ ਜਾਂ ਖੇਤਰ ਸੀ ਜਿਸ ਨੇ ਸੂਬੇ ਭਰ ਦੇ ਵਿੱਚ ਕਿਰਾਏ ਦੀਆਂ ਬੈਂਕ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਜੋ ਕਿ ਤੁਰੰਤ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਕਿਰਾਏਦਾਰਾਂ ਦੇ ਲਈ ਵਿਆਜ ਮੁਕਤ ਕਰਜ਼ੇ ਪ੍ਰਦਾਨ ਕਰਦੇ ਸਨ। ਰੈਂਟਲ ਪ੍ਰੋਟੈਕਸ਼ਨ ਫੰਡ ਸੂਬੇ ਭਰ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਰਿਹਾਇਸ਼ਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਕਰਦਾ ਹੈ ਅਤੇ ਇਸ ਦੇ ਨਾਲ ਰੈਂਟਰ ਅਸਿਸਟੈਂਸ ਪ੍ਰੋਗਰਾਮ ਅਤੇ Shelter Aid for Elderly Renters Program ਦੇ ਵਿੱਚ ਵਾਧਾ ਘੱਟ ਆਮਦਨ ਵਾਲੇ ਪਰਿਵਾਰਾਂ ਤੇ ਬਜ਼ੁਰਗਾਂ ਦੀ ਸਹਾਇਤਾ ਕਰ ਰਿਹਾ ਹੈ। ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੇ ਵਿੱਚ ਤਬਦੀਲੀਆਂ ਨੇ ਅਦਾਇਗੀ ਨਾ ਕੀਤੇ ਕਿਰਾਏ ਅਤੇ ਸਹੂਲਤਾਂ ਦੇ ਵਿਵਾਦਾਂ ਨੂੰ ਹੱਲ ਕਰਨ ਦੇ ਲਈ ਉਡੀਕ ਸਮਾਂ 3 ਮਹੀਨੇ ਤੋਂ ਘਟਾ ਕੇ 1 ਮਹੀਨੇ ਕਰ ਦਿੱਤਾ ਹੈ, ਜਿਸ ਦੇ ਨਾਲ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੋਵਾਂ ਨੂੰ ਫਾਇਦਾ ਹੋਇਆ ਹੈ। ਕਿਰਾਏਦਾਰਾਂ ਦੀ ਛੱਡੀ ਹੋਈ ਜਾਇਦਾਦ ਨੂੰ ਸੰਭਾਲਣ ਦੇ ਲਈ ਮਕਾਨ ਮਾਲਕਾਂ ਦੀ ਜ਼ਿੰਮੇਵਾਰੀਆਂ ਵਿੱਚ ਸਮਾਯੋਜਨ, ਸੁਣਵਾਈਆਂ ਵਿੱਚ ਨੈਵੀਗੇਟ ਕਰਨ ਦੇ ਲਈ ਬਿਹਤਰ ਮਾਰਗਦਰਸ਼ਨ ਦੇ ਨਾਲ ਦੋਵਾਂ ਧਿਰਾਂ ਦੇ ਲਈ ਜੋਖਮ ਘਟਾ ਰਹੇ ਨੇ ਅਤੇ ਨਿਯਮਾਂ ਦੀ ਉਲੰਘਣਾ ਹੋਣ ਤੇ ਹੱਲਾਂ ਨੂੰ ਤੇਜ਼ ਕਰਨ ਦੇ ਵਿੱਚ ਵੀ ਮਦਦ ਕਰ ਰਹੇ ਨੇ।